ਰਾਜਵੀਰ ਜਵੰਦਾ ਦੀ ਧੀ Amanat Kaur ਦੀ ਅਵਾਜ਼ ਸੁਣ ਹਰ ਅੱਖ ਹੋਈ ਨਮ।
ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਮਹਾਰਾਜ ਅੱਗੇ ਇਹੀ ਅਰਦਾਸ ਹੈ ਕਿ ਜਿਨ੍ਹਾਂ ਚੈਨਲਾਂ ਤੇ ਰਾਜਵੀਰ ਬੋਲਦਾ ਸੀ, ਉਹਨਾਂ ਚੈਨਲਾਂ ਤੇ ਅਮਾਨਤ ਬੋਲੂਗੀ। ਜਦੋਂ ਵੀ ਗਾਉਂਦੀ ਹੈ ਮਿੱਟੀ ਨਾ ਫਰੋਲ ਜੋਗੀਆ, ਤੇ ਇਦਾਂ ਹੀ ਲੱਗਦਾ ਜਿਵੇਂ ਰਾਜਵੀਰ ਦੀ ਆਵਾਜ਼ ਦਾ ਬਚਪਨ ਦਾ ਜਿਹੜਾ ਉਹ ਟੈਕਸਚਰ ਹੈ ਉਹ ਸਾਨੂੰ ਸੁਣਨ ਨੂੰ ਮਿਲ ਰਿਹਾ। ਕਲਾ ਕਲਾਕਾਰ ਤੋਂ ਅੱਗੇ ਲੰਘ ਜਾਂਦੀ ਹੈ, ਸਿਰ ਚੜ੍ਹ ਕੇ ਬੋਲਦੀ ਹੈ। ਅੱਜ ਹਰ ਇਨਸਾਨ ਦਾ ਜੀ ਕਰਦਾ ਹੈ ਕਿ ਯਾਰ ਕਾਸ਼ ਕਿਤੇ ਹੋ ਸਕੇ ਤਾਂ ਮੈਂ ਰਾਜਵੀਰ ਬਣ ਕੇ ਸਾਡੀ ਮਾਂ ਦੇ ਸਾਹਮਣੇ ਖੜ੍ਹ ਜਾਂ। ਕਿ ਸਰੀਰ ਭਾਵੇਂ ਉਹਦਾ ਚਲਾ ਗਿਆ ਪਰ ਉਹ ਨਹੀਂ ਜਾ ਰਿਹਾ। ਉਹ ਕਿਤਾਬਾਂ ਪੜ੍ਹਨੀਆਂ ਤੇ ਜ਼ਿੰਦਗੀਆਂ ਪੜ੍ਹਨੀਆਂ 'ਚ ਬੜਾ ਫਰਕ ਹੈ। ਬਾਈ ਗੁਰਪ੍ਰੀਤ ਹੋਣੀ ਬੈਠੇ, ਅਸੀਂ ਬਹੁਤ ਸਤਿਕਾਰ ਕਰਦੇ ਹਾਂ ਇਹਨਾਂ ਬਾਈਆਂ ਦਾ, ਬਹੁਤ ਬਹੁਤ ਆਦਰ ਸਤਿਕਾਰ ਤੁਹਾਡਾ ਸਭ ਦਾ। ਜੀ ਆਇਆਂ ਨੂੰ। ਸਾਰੇ ਸਨੇਹੀ ਆਪਾਂ ਸੁਣਦੇ ਹੁੰਦੇ ਸਾਂ ਕਿ ਕਈ ਵਾਰੀ ਮੁਕਾਮ ਐਸਾ ਹੁੰਦਾ ਹੈ ਕਿ ਕਲਾ ਕਲਾਕਾਰ ਤੋਂ ਅੱਗੇ ਲੰਘ ਜਾਂਦੀ ਹੈ, ਸਿਰ ਚੜ੍ਹ ਕੇ ਬੋਲਦੀ ਹੈ। ਤੇ ਅੱਜ ਜਿਸ ਤਰ੍ਹਾਂ ਦਾ ਵੇਗ ਇੱਕ ਪੰਜਾਬ ਦੇ ਵਿੱਚ ਜਾਂ ਪੰਜਾਬੀ ਨੂੰ ਪਿਆਰ ਕਰਨ ਵਾਲੇ ਵਰਲਡ ਵਾਈਡ ਜਿੱਥੇ ਵੀ ਬੈਠੇ ਹੈ, ਤਾਂ ਇਸ ਤਰ੍ਹਾਂ ਦਾ ਹੀ ਮੰਜ਼ਰ ਬਣਿਆ ਹੋਇਆ ਹੈ ਕਿ ਅੱਜ ਹਰ ਇਨਸਾਨ ਦਾ ਜੀ ਕਰਦਾ ਹੈ ਕਿ ਯਾਰ ਕਾਸ਼ ਕਿਤੇ ਹੋ ਸਕੇ ਤਾਂ ਮੈਂ ਰਾਜਵੀਰ ਬਣ ਕੇ ਸਾਡੀ ਮਾਂ ਦੇ ਸਾਹਮਣੇ ਖੜ੍ਹ ਜਾਂ, ਹੈ ਉਹਦੇ ਆਸ-ਪਾਸ ਰਵਾਂ, ਮੈਂ ਜਿੱਦਾਂ ਰਾਜਵੀਰ ਖਿਆਲ ਰੱਖਦਾ ਸੀ ਮੈਂ ਉੱਦਾਂ ਹੀ ਖਿਆਲ ਰੱਖਾਂ। ਇਹ ਮੈਨੂੰ ਲੱਗਦਾ ਕਿ ਕਲਾ ਦਾ ਅਸਰ ਹੈ ਇਹ। ਰਾਜਵੀਰ ਦਾ ਜਾਣਾ ਬਾਈ ਸਾਨੂੰ ਬਹੁਤ ਕੁਝ ਸਿਖਾ ਸਿਖਾ ਕੇ ਗਿਆ, ਹਰ ਰੋਜ਼ ਸਿੱਖ ਰਹੇ ਹਾਂ। ਹੈ ਕਈ ਗੱਲਾਂ 'ਚ ਤਸੱਲੀ ਦਿੰਦਾ ਸੱਚੀ ਉਹ। ਉਹਦਾ ਜਾਣਾ ਵੀ ਨਾ ਅੰਦਰ ਐਂ ਹੁੰਦਾ ਕਿ ਯਾਰ ਵੀ ਜਿਹੜਾ ਸੱਚਾ ਕਲਾਕਾਰ ਹੁੰਦਾ ਉਹਨੂੰ ਇੱਦਾਂ ਵਿਦਾਇਗੀ ਹੁੰਦੀ ਹੈ, ਹੈ ਜਿਹਦੀ ਕਲਾ ਸੱਚੀ ਹੁੰਦੀ ਹੈ, ਜਿਹਦਾ ਕਿਰਦਾਰ ਸੱਚਾ ਹੁੰਦਾ ਹੈ, ਜਿਹਨੂੰ ਕੁਛ ਮਾੜਾ ਨਹੀਂ ਗਾਉਣਾ ਆਉਂਦਾ, ਜਿਹਨੂੰ ਕੁਛ ਮਾੜਾ ਬੋਲਣਾ ਨਹੀਂ ਆਉਂਦਾ, ਹਮੇਸ਼ਾ ਚਾਹੁੰਦਾ ਹੈ ਕਿ ਮੈਂ ਪਹਿਰਾਵੇ ਤੋਂ ਲੈ ਕੇ ਹੈ ਤੇ ਮੇਰੀਆਂ ਅੱਖਾਂ, ਮੇਰੀ ਜ਼ੁਬਾਨ, ਉਹ ਤਾਂ ਸਭ ਸੁੱਚਮ ਤਾਂ ਹੈ ਹੀ, ਨਾਲ ਨਾਲ ਮੇਰੀ ਕਲਾ ਵੀ ਜਿਸ ਤਰੀਕੇ ਨਾਲ ਮੈਂ ਡਿਲੀਵਰ ਕਰਨੀ ਹੈ ਉਹ ਇੰਨੀ ਸੱਚੀ ਸੁੱਚੀ ਹੈ। ਤੇ ਉਹਦੇ ਨਤੀਜੇ ਦੇਖ ਰਹੇ ਹਾਂ ਅੱਜ ਕਿ ਸਰੀਰ ਭਾਵੇਂ ਉਹਦਾ ਚਲਾ ਗਿਆ ਪਰ ਉਹ ਨਹੀਂ ਜਾ ਰਿਹਾ। ਉਹ ਉਹ ਆਹ ਜਿਹੜੇ ਚਿਹਰਿਆਂ ਤੇ ਬੈਠੇ ਨੇ ਸਾਰੇ, ਇਹਨਾਂ ਦੀ ਬਾਤ ਨਹੀਂ ਹੈ। ਦੁਨੀਆ 'ਚ ਜਿੱਥੇ ਜਿੱਥੇ ਵੀ ਇਨਸਾਨ ਉਹਨੂੰ ਜਾਣਦਾ ਪਛਾਣਦਾ, ਉਹਦੀ ਕਲਾ ਨੂੰ ਮੰਨਦਾ, ਸਾਰਿਆਂ ਤੇ ਇਹੀ ਅਸਰ ਹੈ ਕਿ ਅੱਜ ਵੀ ਉਹਨੂੰ ਉੱਦਾਂ ਹੀ ਮਹਿਸੂਸ ਕਰ ਰਿਹਾ। ਕੋਈ ਵੀ ਇਹ ਕਹਿਣ ਨੂੰ ਤਿਆਰ ਨਹੀਂ ਹੈ ਕਿ ਯਾਰ ਰਾਜਵੀਰ ਚਲਾ ਗਿਆ। ਤੇ ਅੱਜ ਸਾਨੂੰ ਇੱਕ ਬੜਾ ਜਿਹੜੀ ਉਹਦੀ ਕਲਾ ਨਾਲ ਰਿਲੇਟ ਬਹਾਨਾ ਮਿਲਿਆ ਇਸ ਫਿਲਮ ਦੇ ਰੂਪ 'ਚ ਯਮਲਾ। ਤੇ ਤੁਹਾਨੂੰ ਸਭ ਨੂੰ ਬੇਨਤੀ ਹੈ ਇਸ ਚੀਜ਼ ਦੀ ਕਿ ਆਪਾਂ ਸਾਰੇ ਰਾਜਵੀਰ ਬਣ ਕੇ ਇਸ ਫਿਲਮ ਨੂੰ ਇਸ ਮੁਕਾਮ ਤੱਕ ਲੈ ਕੇ ਚੱਲੀਏ ਕਿ ਸਾਡੀ ਮਾਂ ਨੂੰ ਚੈਨ ਮਿਲੇ ਜਦੋਂ ਆਪਾਂ ਸਾਰੇ ਫੇਰ ਇਕੱਠੇ ਹੋ ਕੇ ਹਨਾ ਉਸ ਰੱਜੇ ਪੁੱਜੇ ਕਲਾਕਾਰ ਨੂੰ ਐਪਰੀਸ਼ੀਏਟ ਕਰੀਏ ਥੀਏਟਰ 'ਚ ਜਾ ਕੇ। ਸਾਰੇ ਬੈਠੇ ਬਾਈ ਹੁਣੀ ਬਹੁਤ ਸਿਆਣੇ ਨੇ, ਇਹਨਾਂ ਨੇ ਜ਼ਿੰਦਗੀ ਦੀ ਕਿਤਾਬਾਂ ਪੜ੍ਹਨੀਆਂ ਤੇ ਜ਼ਿੰਦਗੀਆਂ ਪੜ੍ਹਨੀਆਂ 'ਚ ਬੜਾ ਫਰਕ ਹੈ। ਬਾਈ ਗੁਰਪ੍ਰੀਤ ਹੋਣੀ ਬੈਠੇ, ਅਸੀਂ ਬਹੁਤ ਸਤਿਕਾਰ ਕਰਦੇ ਹਾਂ ਇਹਨਾਂ ਬਾਈਆਂ ਦਾ ਤੇ ਇਹਨਾਂ ਦਾ ਬੜਾ ਆਸਰਾ ਰਿਹਾ ਇਸ ਫਿਲਮ ਦੇ ਵਿੱਚ। ਬਾਈ ਰਕੇਸ਼ ਹੋਣੀ ਬੈਠੇ ਆ, ਬੱਲੀ ਵੀਰ ਬੈਠਾ ਹੈ, ਸਾਰੀ ਕਾਸਟ ਬੈਠੀ ਹੈ। ਤੇ ਆਪਾਂ ਸਾਰੇ ਨਾ ਬੜੀ ਇੱਕ ਪੋਜ਼ਿਟਿਵਿਟੀ ਨਾਲ ਸੱਚੇ ਦਿਲੋਂ ਤੇ ਖਾਸ ਤੌਰ ਤੇ ਇੱਕ ਅਨਕੰਡੀਸ਼ਨਲ ਜੀ ਟਰਮ ਤੇ ਇਸ ਫਿਲਮ ਲਈ ਆਪਾਂ ਸਾਰੇ ਕੰਮ ਕਰੀਏ। ਪੈਨੋਰਾਮਾ ਵਾਲੇ ਸਾਡੇ ਭਰਾ ਬੈਠੇ, thank you brother ਤੁਹਾਡਾ ਵੀ। ਤੇ ਆਪਾਂ ਇੱਕ ਲੰਬਾ ਸਫ਼ਰ ਹੈ, ਕਿਉਂਕਿ ਦਿਨ ਤਾਂ ਬਹੁਤ ਥੋੜ੍ਹੇ ਆ ਪਰ ਇਹਦੇ 'ਚ ਪਲ ਬਹੁਤ ਨੇ। ਇੱਕ ਇੱਕ ਪਲ 'ਚ ਆਪਾਂ ਇਸ ਫਿਲਮ ਨੂੰ ਪ੍ਰਮੋਟ ਕਰੀਏ ਤੇ ਸਾਨੂੰ ਸਭ ਨੂੰ ਸਕੂਨ ਮਿਲੂਗਾ, ਰਾਜਵੀਰ ਦੀ ਕਲਾ ਨੂੰ ਸਕੂਨ ਮਿਲੂਗਾ। ਮੇਲਾ ਉਹ ਭਰਿਆ ਛੱਡ ਕੇ ਵਿਦਾ ਹੋਇਆ ਹੈ, ਉਹਦੇ ਆਸ-ਪਾਸ ਸਭ ਕੁਝ ਬਹੁਤ ਭਰਿਆ ਭਰਿਆ ਸੀ, ਬਹੁਤ ਖੁਸ਼ਹਾਲ ਸੀ। ਉਹਦੇ ਆਖਰੀ ਸਾਹ ਤੱਕ ਉਹਦੀ ਕਲਾ ਨੂੰ ਲੈ ਕੇ ਵੀ, ਪਰਿਵਾਰ ਨੂੰ ਲੈ ਕੇ ਵੀ, ਉਹਦੇ ਕਿਰਦਾਰ ਨੂੰ ਲੈ ਕੇ ਵੀ, ਹਰ ਤਰ੍ਹਾਂ ਦੇ ਮਾਹੌਲ, ਜਿੰਨ- ਜਿੰਨੇ ਫਲਸਫੇ ਸਾਡੀ ਜ਼ਿੰਦਗੀ 'ਚ ਹੁੰਦੇ ਆ, ਮੈਨੂੰ ਲੱਗਦਾ ਹਰ ਪਾਸਿਓਂ ਖੁਸ਼ਹਾਲ ਸੀ। ਤੇ ਇਸ ਕਲਾ ਨਾਲ ਆਪਾਂ ਨੂੰ ਹੋਰ ਫੁੱਲਫਿਲ ਕਰੀਏ। ਸੋ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਜਿੱਥੇ ਜਿੱਥੇ ਵੀ ਤੁਸੀਂ ਸਾਡੀ ਆਵਾਜ਼ ਸੁਣਦੇ ਹੋ ਤੇ ਜ਼ਰੂਰ ਅਠਾਈ ਨਵੰਬਰ ਨੂੰ ਸਿਨੇਮਾ ਘਰਾਂ 'ਚ ਜਾਇਓ ਤੇ ਅਮਾਨਤ ਦਾ ਬੋਲਣਾ ਉਸ ਦਿਨ ਅੰਤਮ ਸ਼ਰਧਾਂਜਲੀ ਵਾਲੇ ਦਿਨ ਵੀ ਜਿਸ ਦਿਨ ਅਮਾਨਤ ਬੋਲੀ ਹੈ ਤਾਂ ਉਹ ਅਸਰ ਬਹੁਤ ਬਹੁਤ ਜ਼ਿਆਦਾ ਅਸਰ ਵਾਲੇ ਬੋਲ ਸੀ ਉਹ। ਅੱਜ ਵੀ ਸਾਡੀ ਧੀ ਨੇ ਜੋ ਬੋਲਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮਹਾਰਾਜ ਅੱਗੇ ਇਹੀ ਅਰਦਾਸ ਹੈ ਕਿ ਜਿਨ੍ਹਾਂ ਚੈਨਲਾਂ ਤੇ ਰਾਜਵੀਰ ਬੋਲਦਾ ਸੀ ਉਹਨਾਂ ਚੈਨਲਾਂ ਤੇ ਅਮਾਨਤ ਬੋਲੂਗੀ। ਆਪਾਂ ਸਾਰੇ ਮਿਲ ਕੇ ਜਿਸ ਜ਼ਰੀਏ ਵੀ ਆਪਾਂ ਮਦਦ ਕਰ ਸਕਦੇ ਹੋਏ ਨਾਲ ਉਹਨੂੰ ਅੱਗੇ ਤੋਰ ਸਕਦੇ ਹੋਏ, ਹਨਾ, ਉਹ ਭਾਵੇਂ ਉਹਦੀ ਕਲਾ ਬਹੁਤ ਸੋਹਣਾ ਗਾਉਂਦੀ ਆ ਅਮਾਨਤ, ਅਮਾਨਤ ਬਹੁਤ ਸੋਹਣਾ। ਹੁਣ ਵੀ ਜਦੋਂ ਕਦੇ ਉਹਨੂੰ ਕਹੀਦਾ ਨਾ ਪੁੱਤ ਪਾਪਾ ਦਾ ਗੀਤ ਸੁਣਾ, ਤੇ ਹਜੇ ਥੋੜ੍ਹਾ ਸ਼ਰਮਾਉਂਦੀ ਜ਼ਰੂਰ ਹੈ, ਜਾ ਕੇ ਕਹਿੰਦੀ ਆ ਤਾਇਆ ਜੀ ਮੈਂ ਅੰਦਰ ਕਮਰੇ 'ਚ ਜਾ ਕੇ ਆਵਾਜ਼ ਲਾਉਂਗੀ। ਜਦੋਂ ਵੀ ਗਾਉਂਦੀ ਹੈ ਮਿੱਟੀ ਨਾ ਫਰੋਲ ਜੋਗੀਆ, ਤੇ ਇੱਦਾਂ ਹੀ ਲੱਗਦਾ ਜਿਵੇਂ ਰਾਜਵੀਰ ਦੀ ਆਵਾਜ਼ ਦਾ ਬਚਪਨ ਦਾ ਜਿਹੜਾ ਉਹ ਟੈਕਸਚਰ ਹੈ ਉਹ ਸਾਨੂੰ ਸੁਣਨ ਨੂੰ ਮਿਲ ਰਿਹਾ। ਸੋ ਰਲ ਮਿਲ ਕੇ ਆਪਾਂ ਸਾਰਿਆਂ ਨੇ ਇਸ ਫਿਲਮ ਨੂੰ ਬਹੁਤ ਸੋਹਣੇ ਮੁਕਾਮ ਤੇ ਲੈ ਕੇ ਜਾਣਾ। ਸੋ ਜਿੰਨੇ ਵੀ ਆਰਟਿਸਟ ਸਾਰੇ ਇਸ ਫਿਲਮ ਨਾਲ ਜੁੜੇ ਹੋਏ ਆ, ਬਾਈ ਜੀ ਬੈਠੇ ਆ, ਸਾਰੇ ਧੀਰਾ ਬੈਠਾ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਆਪਾਂ ਆਉਣ ਵਾਲੇ ਦਿਨਾਂ 'ਚ ਸਾਰਿਆਂ ਨੇ ਮਿਲ ਕੇ ਹੋਰ ਬਹੁਤ ਸਾਰੇ ਇਵੈਂਟਸ ਕਰਨੇ ਨੇ ਜਿੱਥੇ ਆਪਾਂ ਇਸ ਫਿਲਮ ਨੂੰ ਲੈ ਕੇ ਜਾਵਾਂਗੇ। ਤੇ ਪਰਿਵਾਰਾਂ ਨੂੰ ਜ਼ਰੂਰ ਬੇਨਤੀ ਹੈ ਇਸ ਫਿਲਮ ਦੀ, ਜਿਵੇਂ ਐਮੀ ਵੀ ਬੋਲਿਆ ਕਿ ਕਮਾਈ ਦਾ ਇੱਕ ਬਹੁਤ ਸੋਹਣਾ ਹਿੱਸਾ ਜਿਹੜਾ ਉਹ ਬੱਲੀ ਵੀਰ ਹੋਰਾਂ ਨੇ, ਰਕੇਸ਼ ਵੀਰ ਹੋਰਾਂ ਨੇ, ਇਹਨਾਂ ਦੀ ਸਾਰੀ ਟੀਮ ਨੇ ਇਹ ਡਿਸਾਈਡ ਕੀਤਾ ਕਿ ਇੱਕ ਸੋਹਣਾ ਹਿੱਸਾ ਜਿਹੜਾ ਫੈਮਿਲੀ ਤੱਕ ਆਪਾਂ ਪਹੁੰਚਦਾ ਕਰਨਾ। ਸੋ ਮੈਨੂੰ ਲੱਗਦਾ ਕਿ ਇਹ ਤਿਲ ਫੁੱਲ ਵੀ ਤੁਹਾਡੇ ਵੱਲੋਂ ਸਾਰੀ ਦੁਨੀਆ ਭਰ ਤੋਂ ਜਿੱਥੇ ਜਿੱਥੇ ਓਵਰਸੀਜ਼ ਬੈਠੇ ਹੋ ਉਹ ਆਪਣੀਆਂ ਟਿਕਟਸ ਰਾਹੀਂ, ਆਪਣੀ ਹਾਜ਼ਰੀ ਰਾਹੀਂ ਤੇ ਉਹ ਘਰ ਤੱਕ ਪਹੁੰਚਣਾ ਚਾਹੀਦਾ। ਸੋ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਸਾਰਿਆਂ ਦਾ। ਸੋ ਮੀਡੀਆ ਨੂੰ ਸਾਡੀ ਬੇਨਤੀ ਹੈ ਭਰਾਵਾਂ ਨੂੰ, ਅੱਜ ਵੀ ਤੁਹਾਨੂੰ ਜੀ ਆਇਆਂ ਨੂੰ ਹੈ ਤੇ ਅੱਗੇ ਵੀ ਜਿੱਥੇ ਜਿੱਥੇ ਇਵੈਂਟਸ ਹੋਣਗੇ ਤੇ ਭਰਾ ਬਣ ਕੇ ਤੁਸੀਂ ਜ਼ਰੂਰ ਸਾਰਾ ਇਹਨਾਂ ਖਬਰਾਂ ਨੂੰ ਸਪਰੈਡ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ, thank you.